ਅੱਜ ਸਾਨੂੰ ਇੱਕ ਹਫ਼ਤਾ ਹੋ ਗਿਆ ਜੀ ਤੇ ਅੱਜ ਅਸੀਂ ਸਾਰੇ ਮਹੱਲੇ ਵਾਲਿਆਂ ਨੇ ਸ਼ਟਰ ਬੰਦ ਕਰ ਦਿੱਤਾ।
ਇੱਕ ਮਿੰਟ।
ਅਸੀਂ ਇਹ ਨਹੀਂ ਖੁੱਲਣ ਦੇਣਾ ਹੈਗਾ। ਅਸੀਂ ਸਾਰਾ ਮਹੱਲਾ ਇੱਕ ਹੈਗਾ। ਸਾਰੇ ਗੁੰਡੇ ਅੰਦਰ। ਅਸੀਂ ਆਪਣਾ ਸਾਰਾ ਜਦ ਤੱਕ ਸਾਨੂੰ ਵਿਸ਼ਵਾਸ ਨਹੀਂ ਦੇਣਗੇ।
ਕਿੰਨਾ ਟਾਈਮ ਹੋ ਗਿਆ ਇੱਥੇ ਬੈਠੇ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਇੱਥੇ ਬੈਠੇ ਧਰਨਾ ਲਾ ਕੇ?
ਅੱਜ 4 ਘੰਟੇ ਹੋ ਗਏ ਆ ਬੈਠੇ।
ਭਾਜੀ ਯਾਰ, ਕੀ ਕਰਦੇ ਯਾਰ?
ਪਰ ਜਦ ਤੱਕ ਸਾਨੂੰ ਵਿਸ਼ਵਾਸ ਨਹੀਂ ਦੇਣਗੇ, ਅਸੀਂ ਏਦਾਂ ਹੀ।
ਦੇਖੋ, ਪੁਲਿਸ ਧੱਕਾ ਕਰਦੀ, ਦੇਖੋ ਗੁੰਡਾ ਰੰਗੀ ਕਰਤੀ ਧੱਕਾ।
ਮੇਰੇ ਬੌਸ ਆਇਆ।
ਸੀਟੀਆਂ ਲਾਈ ਸੀ ਨਾ ਦੇ ਤੇ ਮੁਕੇ, ਦੇਖੋ ਠੇਕਾ ਬੰਦ ਕਰਾਤਾ।
ਤੋੜ ਦਾਂਗੇ।
ਭਾਜੀ, ਦੇਖੋ ਧੱਕਾ, ਧੱਕਾ, ਧੱਕਾ। ਦੇਖੋ ਠੇਕਾ ਬੰਦ ਕਰਾਤਾ, ਦੇਖੋ ਪੂਰੀ ਡੱਕ, ਦੇਖੋ ਪੂਰਾ ਮਹੱਲਾ ਬੰਦ ਕਰਾਤਾ, ਦੇਖੋ ਤੜੀਆਂ ਫਸਾ ਕੇ।
ਬੋਲੇ ਸੋ ਨਿਹਾਲ।
ਦੇਖੋ ਸੀਨੀਅਰ, ਹਾਂਜੀ ਅਫਸਰ, ਹਾਂਜੀ ਅਫਸਰ ਜੀ, ਕੀ ਮਾਮਲਾ ਕੀ ਹੋਇਆ? ਠੇਕਾ ਬੰਦ ਕਰਾਇਆ ਇਹਨਾਂ ਨੇ। ਇੱਕ ਮਿੰਟ ਯਾਰ, ਉਹ ਪੁਲਿਸ ਯਾਰ।
ਪੁਲਿਸ ਪ੍ਰਸ਼ਾਸਨ ਤੇਰੇ ਨਾਲ ਆ।
ਹਾਂਜੀ।
ਸਮਾਨ ਚੁਕਾ ਕੇ ਭੇਜ ਦਿਆਂਗੇ।
ਨਹੀਂ, ਮਾਮਲਾ ਕੀ ਹੋਇਆ ਦੱਸੋ। ਨਹੀਂ, ਮਾਮਲਾ ਕੀ ਹੋਇਆ? ਠੇਕਾ ਬੰਦ ਕਰਾਇਆ।
ਦੱਸਦੇ ਤੈਨੂੰ ਬੇਟੇ।
ਨਹੀਂ, ਖਬਰ ਚਲਦੀ
ਹਲੇ ਮੈਂ ਵੀ ਹੁਣੇ ਆਇਆ।
ਤੂੰ ਸਾਡੇ ਤੋਂ ਪਹਿਲਾਂ ਨਾ
ਮੈਂ ਵੀ ਹੁਣੇ ਆਇਆ। ਏਦਾਂ ਇੱਕ ਗੱਲ ਸੁਣ ਲਓ।
ਦੇਖੋ ਸਿੱਧੀਆਂ ਲਾਈ ਸੀ ਨਾ ਦੇ ਤੇ ਮੁੱਕੇ, ਦੇਖੋ ਪੂਰੇ ਮਹੱਲਾ ਪੁੱਠਾ ਇਕੱਠਾ ਹੋ ਗਿਆ, ਦੇਖੋ।
ਭਾਬੀ ਜੀ,
ਲੈ ਬੰਦ ਕਰਤੀ ਲਾਏ ਨਹੀਂ, ਲਾਏ ਬੰਦ ਕਰਾਤੀ ਹੈ। ਤੁਹਾਡਾ ਹੀ ਕੰਮ ਕਰਦੇ ਆ, ਸਾਡੇ ਹੀ ਔਖਾ ਹੀ ਹੋਣਾ।
ਕਰੋ ਕਰੋ ਕਰੋ।
ਤੁਹਾਡੀ ਖਬਰ ਕਰੋ
ਕਰੋ ਕਰੋ।
ਵੀਰੇ, 2 ਮਿੰਟ ਵੇਟ ਕਰੋ। ਏਦਾਂ ਆ ਬੇਟੇ, ਤੁਹਾਨੂੰ ਬੇਨਤੀ ਆ, ਥੋੜੀ ਸ਼ਾਂਤੀ ਤੁਹਾਡੇ ਨਾਲ ਆ।
ਨਹੀਂ ਨਹੀਂ ਨਹੀਂ।
ਜਿਹੜਾ ਅਸੀਂ ਮੰਗ ਕੀਤੀ ਆ, ਉਹ ਹੋ ਗਈ ਆ, ਓਕੇ, ਮੰਨ ਲਈ ਆਪਾਂ। ਸਮਾਨ ਚੁਕਾ ਕੇ ਇੱਥੋਂ ਆਪਾਂ ਬਾਹਰ ਤੋਂ।
ਦੇਖੋ ਪੁਲਿਸ ਕਹਿੰਦੀ ਮੈਂ ਬੰਦ ਕਰਾ ਲੂੰਗੀ ਠੇਕਾ। ਇਹ ਕਿਤੇ ਪੂਰਾ ਰੋਡ ਤੇ ਬਹਿ ਕੇ ਦੇਖੋ ਸਰ ਕੀ ਕਹਿੰਦੇ।
ਸਮਾਨ ਹੁਣੇ ਹੀ ਨਿਕਲੂਗਾ।
ਇੱਕ ਮਿੰਟ, ਸਮਾਨ ਚੁੱਕਣ ਤੋਂ ਬਾਅਦ, ਇੱਕ ਮਿੰਟ, ਕੀ ਮਾਮਲਾ ਕੀ ਹੈ? ਪੁਲਿਸ ਕੀ ਕਹਿੰਦੀ ਹੁਣ?
ਆਪਾਂ ਟੋਟਲੀ ਪੀਸਫੁਲੀ ਆਪਣਾ ਕੰਮ ਕਰਨਾ।
ਹਾਂਜੀ ਹਾਂਜੀ।
ਤੁਸੀਂ ਆਪਣੀ ਜਿਹੜੀ ਆ ਜਿੰਦੀ ਆ ਗਰੰਟੀ ਤੁਸੀਂ ਸਾਈਡ ਤੇ ਹੋ ਜਾਓ। ਤੁਸੀਂ ਇੱਧਰ ਸਾਈਡ ਤੇ ਹੋ ਜਾਣਾ, ਆਪਾਂ ਜਾ ਕੇ ਤੋੜ ਦਾਂਗੇ। ਠੀਕ ਆ?
ਹੋ ਗਿਆ ਕੰਮ,
ਉਹਦੀ ਸਾਰੀ ਗਰੰਟੀ ਤੁਹਾਡੀ ਆ।
ਦੇਖੋ, ਦੇਖੋ। ਹਾਂਜੀ ਮੈਡਮ, ਕੀ ਕਹਿੰਦੇ ਹੁਣ ਅਫਸਰ?
ਅਸੀਂ ਇੱਥੋਂ ਸਮਾਨ ਕਢਾ ਕੇ ਬਾਹਰ ਜਾਵਾਂਗੇ, ਅਸੀਂ ਏਦਾਂ ਨਹੀਂ ਜਾਵਾਂਗੇ। ਅੱਜ ਅਸੀਂ ਧਰਨਾ ਠੋਕ ਕੇ ਦੇਣਾ ਹੈਗਾ।
ਠੇਕਾ ਬੰਦ ਪੱਕਾ? ਦੇਖੋ, ਠੇਕਾ ਬੰਦ ਕਰ ਦਿੱਤਾ, ਦੇਖੋ।
ਚਾਹੀਦਾ ਬਿਲਕੁਲ ਠੇਕਾ।
ਠੇਕਾ ਬੰਦ, ਸਿੱਧੀ ਲਾਈ ਸਿਰਾ ਤੇ ਇੱਥੇ ਮੌਕੇ ਠੇਕਾ ਖੋਲ੍ਹ ਬੰਦ।
ਇੱਕ ਜਣਾ ਹੋ, ਬਾਕੀ ਹੋ।
ਦੇਖ, ਸਿੱਧੀ ਲਾਈ ਸਿਰਾ ਤੇ ਇੱਥੇ ਠੇਕਾ ਬੰਦ ਕਰਾਤਾ।
ਉਹਨਾਂ ਨੂੰ ਸਮਾਨ ਚੱਕ ਕੇ ਲੈ ਆਉਣਾ।
ਭਾਈ ਪਿੱਛੇ ਹੋਈ ਹੈ।
ਠੀਕ ਹੈ ਜੀ। ਜ਼ਿੰਮੇਵਾਰ ਬੰਦਾ, ਤੁਹਾਨੂੰ ਪਤਾ ਵਾ ਕਿੱਦਾਂ ਗੱਲ। ਮੈਂ ਕਿਹਾ ਜੀ, ਇੱਕ ਮੈਡਮ ਮੇਰੀ ਰਿਕੁਐਸਟ ਆ। ਪਹਿਲੀ ਗੱਲ ਤੇ ਵੀ ਐਸਐਚਓ ਦਾ ਬਣਦਾ ਵਾ ਸ਼ਟਰਾਂ ਨੂੰ ਧੱਕੇ ਨਾ ਮਾਰਨਾ ਤੇ ਖੁੱਲੂਗਾ। ਮਤਲਬ ਇਹ ਐਸਐਚਓ ਸ਼ਟਰ ਠੇਕੇ ਖੁਲਾਉਣ ਆਇਆ ਤੇ ਕਿ ਪਬਲਿਕ ਲਈ ਆਇਆ? ਪਹਿਲਾਂ ਇਹ ਦੱਸਿਆ। ਇਸ ਗੱਲ ਦਾ ਜਵਾਬ ਦਿਓ ਵੀ ਐਸਐਚਓ ਦੀ ਇਹ ਜ਼ਿੰਮੇਵਾਰੀ ਹੈਗੀ ਆ ਵੀ ਇਹ ਸ਼ਟਰ ਖੋਲੇ?
ਭਾਈ ਪਿੱਛੇ ਖਬਰ।
ਅਸੀਂ ਸਾਰੀ ਪਬਲਿਕ ਨੂੰ ਇੱਕ ਪਾਸੇ ਬਿਠਾ ਦਿੰਦੇ ਆ, ਤੁਸੀਂ ਠੇਕੇਦਾਰ ਨੂੰ ਬੁਲਾਓ, ਸਮਾਨ ਚੁਕਾਓ, ਅਸੀਂ ਘਰ ਜਾਂਦੇ। ਚਲੋ, ਸਮਾਨ ਚੁਕਾਓ, ਲਿਖਤੀ ਦੇ ਵਿੱਚ ਵੀ ਇੱਥੇ ਠੇਕਾ ਨਹੀਂ ਖੋਲ੍ਹਿਆ ਜਾਊਗਾ।
ਇੱਕ ਮਿੰਟ,
ਉਹਨਾਂ ਨੂੰ ਬੁਲਾਓ, ਸਮਾਨ ਚੁਕਾਉਣ, ਇੱਥੇ ਠੇਕਾ ਨਹੀਂ ਖੁੱਲੂਗਾ, ਲਿਖ ਕੇ ਲੈਣਾ ਸੀ।
ਦੇਖੋ ਜੀ,
ਅਸੀਂ ਲਿਖ ਕੇ ਲੈਣਾ।
ਸਾਡੀ ਗੱਲ ਸੁਣੋ, ਦੇਖੋ, ਐਕਸਾਈਜ਼ ਡਿਪਾਰਟਮੈਂਟ ਆ ਜਾਂਦਾ ਜੀ।
ਆ ਗਿਆ, ਆ ਗਿਆ।
ਆ ਗਏ ਨਾ, ਉਹਨਾਂ ਨੂੰ ਬੁਲਾ ਲੈਂਦੇ ਆਪਾਂ, ਉਹਨਾਂ ਸਾਹਮਣੇ ਗੱਲ ਕਰਾ ਲੈ। ਐਕਸਾਈਜ਼ ਡਿਪਾਰਟਮੈਂਟ ਦੇ ਬੁਲਾ, ਐਕਸਾਈਜ਼ ਵਾਲੇ ਬੁਲਾ ਲਓ।
ਆ ਗਏ ਹੋ।
ਮੈਂ ਕਿਹਾ ਸਰ, ਇੱਕ ਇੱਥੇ, ਇੱਕ ਇੱਥੇ ਖੋਲ ਰਿਹਾ, ਇੱਕ ਇੱਥੇ ਖੋਲ ਰਿਹਾ ਜੀ। ਠੇਕਾ ਹੀ ਖੋਲ੍ਹਿਆ।
ਸੁਣੋ,
ਐਕਸਾਈਜ਼ ਵਾਲੇ ਬੁਲਾ ਲਓ ਇੱਕ ਮਿੰਟ।
ਸਾਈ ਵਾਲਾ ਆ ਗਿਆ ਯਾਰ।
ਐਕਸਾਈਜ਼ ਵਾਲੇ ਬੁਲਾ ਲਏ ਆ, ਸਮਾਨ ਸ਼ਿਫਟ ਕਰਨ ਲੱਗੇ ਹੋਣੇ।
ਇਹ ਲਾਈ ਸੀਗਾ। ਹਾਂਜੀ ਸਰ, ਕੋਈ ਠੇਕਾ ਬੰਦ ਹੋਣਾ?
ਆਓ, ਇੱਧਰ ਹੋ ਯਾਰ, ਇੱਕ ਮਿੰਟ, ਇੱਧਰ ਹੋ ਯਾਰ।
ਹਮੇਸ਼ਾ
ਐਦਾਂ ਦੇ ਪੁਲਿਸ ਅਫਸਰ ਚਾਹੀਦੇ ਜਿਹੜੇ ਜਨਤਾ ਨਾਲ।
ਜਿੰਦਾਬਾਦ, ਜਿੰਦਾਬਾਦ। ਮੈਡਮ ਨਾਲ ਗੱਲਬਾਤ ਕਰੀਏ, ਦੇਖੋ, ਟੀਸੀ ਨਾਲ ਗੱਲ ਕਰੀਏ। ਦੇਖੋ, ਮੈਂ ਠੇਕਾ ਬੰਦ ਕਰਾਤਾ ਬੁੱਕੇ, ਦੇਖੋ ਫੋਰਸ, ਫੋਰਸ ਦੇਖੋ।
ਇੱਕ ਲਾਈਨ ਬਣਾ ਲਓ ਇਦਾਂ ਲੰਮੀ।
ਲੰਬੀ ਇੰਸਪੈਕਟਰ ਸਾਹਿਬ ਨੂੰ ਬੁਲਾਈ।
ਹਾਂਜੀ ਮੈਡਮ, ਕੀ ਮਾਮਲਾ ਕੀ ਹੈ ਤੁਸੀਂ?
ਇੱਥੇ ਐਕਸਾਈਜ਼ ਵਿਭਾਗ ਦੇ ਜਿਹੜੇ ਮੁਲਾਜ਼ਮ ਨੇ, ਉਹ ਆ ਕੇ ਇੱਥੇ ਇਹਨਾਂ ਦਾ ਮਸਲਾ ਹੱਲ ਕਰਾਂਗੇ ਅਸੀਂ। We are here for the maintenance of law and order.
ਨਹੀਂ। ਮੈਂ ਠੇਕਾ ਬੰਦ ਹੁਣ ਠੇਕਾ ਬੰਦ ਕਰਾਤਾ ਇਹਨਾਂ ਨੇ।
ਜੀ, ਐਕਸਾਈਜ਼ ਦੇ ਵਿਭਾਗ ਦੇ ਜਿਹੜੇ ਸੰਬੰਧਿਤ ਵਿਭਾਗ ਹੋਣਗੇ, ਉਹ ਇੱਥੇ ਆਉਣਗੇ।
ਹਾਂਜੀ।
ਉਹ ਆ ਕੇ ਗੱਲ ਕਲੀਅਰ ਕਰਨਗੇ।
ਮੈਡਮ, ਐਕਸਾਈਜ਼ ਦੀ ਪਰਮਿਸ਼ਨ ਇਹਨਾਂ ਕੋਲ ਸੀਗੀ ਪਹਿਲਾਂ?
ਜੀ, ਇਹ ਜਿਹੜਾ ਸੰਬੰਧਿਤ ਵਿਭਾਗ ਹੈ, ਉਹ ਹੀ ਕਲੀਅਰ ਕਰ ਸਕਦਾ ਹੈ। ਅਸੀਂ ਇੱਥੇ ਇਕੱਲੇ ਲਾਅ ਐਂਡ ਆਰਡਰ ਦੇ ਪਰਪਸ ਵਾਸਤੇ ਇੱਥੇ ਆਏ ਹਾਂ ਜੀ। ਹਾਂਜੀ।
ਤੁਸੀਂ ਦੇਖਣ ਨਹੀਂ ਆਏ ਮੈਡਮ ਤੇ?
ਹਾਂਜੀ।
ਇਹ ਦੇਖਣ ਨਹੀਂ ਆਏ ਇੱਥੇ?
ਲਾਅ ਐਂਡ ਆਰਡਰ ਮੇਨਟੇਨ ਕਰਨ ਆਏ ਹਾਂ।
ਤੇ ਮੈਡਮ, ਜਿਹੜਾ
ਐਡਵਾਈਸ ਕਰਨਾ ਚਾਹੋਗੇ ਪਬਲਿਕ ਨੂੰ, ਕੋਈ ਹਦਾਇਤ ਜਾਰੀ ਕਰਨੀ ਚਾਹੋਗੇ?
ਚਾਹੂੰਗੀ ਕਿ ਜੋ ਵੀ ਇਸ਼ੂ ਹੈ ਜੀ, ਉਹਦਾ ਨਿਪਟਾਰਾ ਪੀਸਫੁਲੀ ਕੀਤਾ ਜਾਏ ਤੇ ਕੋਈ ਵੀ
ਦੇਖੋ, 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 ਮੌਕੇ ਦੇ ਪੁਲਿਸ, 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 ਪੇਟੀਆਂ ਖਾਲੀਆਂ, ਠੇਕਾ ਬੰਦ ਕਰਾਤਾ ਇਹਨਾਂ ਨੇ ਪੂਰਾ। ਦੇਖੀਏ, ਪੂਰਾ ਬੱਲਾ ਇਕੱਠਾ ਹੋ ਗਿਆ।
ਕਿਹਨਾਂ ਦੀ ਲੈਵਾਂ ਬਾਈਟ? ਦੇਖੋ ਅਸੀਂ
ਆਹ ਵਾਲਾ ਭਰਾਵਾ ਮੇਰੇ ਤੋਂ ਸੀਗਾ, ਕਿਰਾਏ ਤੇ ਲਿਆ ਹੋਇਆ ਮੇਰਾ ਅੰਦਰ ਸਮਾਨ।
ਹਾਂਜੀ ਪ੍ਰਧਾਨ ਜੀ, ਥੋੜੀ ਬਾਈਟ ਲਓ।
ਤੁਹਾਨੂੰ ਯਾਰ ਭਾਈ ਨੂੰ ਪਤਾ ਹੀ ਆ, ਗੱਬਰ ਭਾਈ ਨੂੰ।
ਸੋਰੀ ਪ੍ਰਧਾਨ ਜੀ, ਪਤਾ ਬਾਈਟ ਤੋਂ ਥੋੜੀ ਜਿਹੀ। ਅੱਜ ਠੇਕਾ ਪੱਕਾ ਬੰਦ ਕਰਾਤਾ।
ਇਹ ਜਿੱਤ ਜਨਤਾ ਦੀ, ਮੇਰੀ ਨਹੀਂ ਗੀ।
ਹਾਂਜੀ।
ਜਨਤਾ ਦਾ ਹੀ ਵਿਰੋਧ ਸੀਗਾ। ਮੇਰਾ ਵਿਰੋਧ ਜਨਤਾ ਦੇ ਨਾਲ ਆ।
ਹਾਂਜੀ।
ਇਹ ਜਨਤਾ 4 ਦਿਨ ਪਹਿਲਾਂ ਵੀ ਸਾਡੇ ਅੰਮ੍ਰਿਤਪਾਲ ਪ੍ਰਧਾਨ ਜੀ, ਜਿਨ੍ਹਾਂ ਨੇ ਕਿਹਾ ਸੀ ਵੀ ਜਨਤਾ ਦੀ ਹੁੰਦੀ ਆ, ਪਰ ਹੋ ਸਕਦਾ ਉਹਨਾਂ ਦੀ ਕੋਈ ਮਜਬੂਰੀ ਹੋਵੇ, ਕੋਈ ਮਜਬੂਰੀ ਦੇ ਵਿੱਚ ਉਹ ਜਨਤਾ ਦੀ ਆਵਾਜ਼ ਨਹੀਂ ਸੁਣ ਸਕੇ।
ਭਾਈ ਮੈਂ ਥੱਲੇ
ਪਰ ਮੈਂ ਇਹਨਾਂ ਦਾ ਹੀ ਪੁੱਤ ਆ, ਇਹਨਾਂ ਦਾ ਹੀ ਬੱਚਾ ਵਾਂ, ਮੈਂ ਤੇ ਇਹਨਾਂ ਦੀ ਆਵਾਜ਼ ਸੁਣਨੀ, ਮੈਂ ਇਹਨਾਂ ਲਈ ਖੜਾ। ਠੀਕ ਹੈ ਜੀ। ਅੱਜ ਜਨਤਾ ਦੀ ਜਿੱਤ ਹੋਈ ਆ ਔਰ ਮਾੜੇ ਅਨਸਰ ਆ ਜਿਹੜੇ, ਉਹਨਾਂ ਦੀ ਹਾਰ ਹੋਈ।
ਬੜਾ ਬੜਾ ਦਬਾਅ ਬਣਾਇਆ ਗਿਆ ਸੀ ਪ੍ਰਸ਼ਾਸਨ ਦੇ ਵੱਲੋਂ, ਲੇਕਿਨ ਅੱਜ ਇਸ ਜਨਤਾ ਦੇ ਨਾਲ ਰਲ ਕੇ ਤੁਸੀਂ ਇਹ ਠੇਕਾ ਬੰਦ ਕਰਾਇਆ।
ਤੁਸੀਂ ਠੇਕਾ ਬੰਦ ਕਰਾਤਾ।
ਕੀ ਕਹਿਣਾ ਚਾਹੋਗੇ?
ਬਿਲਕੁਲ, ਇਹ ਜਨਤਾ ਨੇ ਬੰਦ ਕਰਾਇਆ ਜੀ।
ਹਾਂਜੀ।
ਜਨਤਾ ਦੀ ਜਿੱਤ ਹੋਈ ਆ, ਜਨਤਾ ਨੇ ਠੇਕਾ ਬੰਦ ਕਰਾਇਆ।
ਪਹਿਲਾਂ ਹੀ ਖਬਰ ਕਰਨ ਆਏ ਆਪਾਂ ਇੱਥੇ।
ਇਹਨਾਂ ਦੀ ਜਿੱਤ ਨਹੀਂ ਹੋਈ ਹੈਗੀ।
ਤੁਸੀਂ ਪਹਿਲਾਂ ਹੀ ਬੰਦ ਕਰਾਈ ਠੇਕਾ।
ਬਿਲਕੁਲ।
ਇੱਕ ਹੋਰ ਠੇਕਾ ਬੰਦ ਕਰਾਇਆ ਤੁਸੀਂ।
ਬਿਲਕੁਲ ਜੀ।
ਠੀਕ ਹੈ, ਹੁਣ ਪੱਕਾ ਹੀ ਬੰਦ ਕਰਾਤਾ ਹੁਣ।
ਪੱਕਾ ਬੰਦ ਹੈ ਜੀ, ਪੱਕਾ ਬੰਦ ਹੋਊਗਾ ਜੀ।
ਹਾਂਜੀ।
ਪੁਲਿਸ ਪ੍ਰਸ਼ਾਸਨ ਨੇ ਜ਼ਿੰਮੇਵਾਰੀ ਲੈ ਕੇ ਕਿਹਾ ਵੀ ਇਹ ਠੇਕਾ ਨਹੀਂ ਖੁੱਲੂਗਾ। ਇਹ ਠੇਕਾ ਖੁੱਲੇਗਾ ਤੇ ਪੁਲਿਸ ਪ੍ਰਸ਼ਾਸਨ ਇਹਦੇ ਲਈ ਜ਼ਿੰਮੇਵਾਰ ਹੋਏਗੀ।
ਕਿਸ ਤਰ੍ਹਾਂ ਦਾ ਧੰਨਵਾਦ ਪ੍ਰਗਟ ਕਰਨਾ ਚਾਹੋਗੇ ਸਮੁੱਚੇ ਲੋਕਾਂ ਦਾ ਜਿਨ੍ਹਾਂ ਤੁਹਾਡਾ ਸਹਿਯੋਗ ਦਿੱਤਾ, ਸਮਰਥਨ ਕੀਤਾ?
ਮੇਰਾ
ਦੇਖੋ, ਬੁਕੇ ਠੇਕਾ ਬੰਦ ਕਰਾਤਾ। ਦੇਖੋ, ਪੇਟੀਆਂ ਬਾਹਰ ਨਿਕਲਦੀਆਂ ਦੇਖੋ। ਪ੍ਰਧਾਨ ਜੀ, ਥੋੜੀ ਬਾਈਟ ਦਿਓ, ਤੁਸੀਂ ਠੇਕਾ ਬੰਦ ਕਰਾਇਆ, ਦੱਸੋ। ਥੋੜੀ ਬਾਈਟ ਦੇ ਦਿਓ, ਤੁਸੀਂ ਠੇਕਾ ਬੰਦ ਕਰਾਇਆ ਜੀ।
ਬਿਲਕੁਲ ਜਾਰੀ ਰਹੂਗਾ ਜੀ। ਮੈਂ ਠੇਕੇ ਵਾਲੇ ਕੋਲ
ਦੇਖੋ, ਮੌਕੇ ਤੇ ਗੱਡੀਆਂ ਸਮਾਨ ਰੱਖਤਾ, ਦੇਖੋ ਪੂਰਾ ਠੇਕਾ ਬੰਦ ਕਰਾਤਾ। ਉੱਚੇ ਖਾਓ, ਠੰਡੇ ਖਾਓ, ਠੰਡਾ ਪਾਣੀ ਪੀਓ।
ਅਫਸਰਾਂ ਨੂੰ ਭਾਈ ਪਿਆਸ ਲੱਗੀ ਦੇਖੋ। ਬਿੱਲਾ ਪ੍ਰਧਾਨ ਜਿੰਦਾਬਾਦ, ਬਿੱਲਾ ਪ੍ਰਧਾਨ ਜਿੰਦਾਬਾਦ। ਚਲੋ ਬਿੱਲੇ ਦਾ ਪ੍ਰਧਾਨ ਦੀ ਕੁਛ ਹੋ ਕੇ ਦੇਖੋ। ਬਿੱਲਾ ਪ੍ਰਧਾਨ ਜਿੰਦਾਬਾਦ। ਹਾਂਜੀ ਪ੍ਰਧਾਨ ਜੀ, ਹਾਂਜੀ ਪ੍ਰਧਾਨ ਜੀ,
ਬਿੱਲੇ ਭਾਈ ਨੂੰ ਐਮਐਲਏ ਬਣਾਵਾਂਗੇ ਅਗਲੀ ਵਾਰ, ਬਿੱਲੇ ਭਾਈ ਨੂੰ। ਨਾਰੇ ਬੋਲਦੇ। ਠੇਕਾ ਜੋ ਬੰਦ ਹੋਇਆ, ਬਹੁਤ ਵਧੀਆ ਗੱਲ ਹੋਈ। ਜਸਵਿੰਦਰ ਸਿੰਘ ਬਿੱਲਾ ਜਿੰਦਾਬਾਦ, ਜਸਵਿੰਦਰ ਸਿੰਘ ਬਿੱਲਾ ਜਿੰਦਾਬਾਦ। ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ, ਜਿਹੜਾ ਅੱਜ ਠੇਕਾ ਦੇਖੋ, ਠੇਕਾ ਬੰਦ ਕਰਾਤਾ ਦੇਖੋ। ਲਾਈ ਸੀਰਾ ਦੇ ਤੇ ਵੱਡੀ, ਪਤਾ ਨਹੀਂ ਕਿੱਥੇ ਬੋਲੀ ਜਾਂਦੇ ਆ।
ਥੋੜਾ ਅੱਗੇ ਨੂੰ ਹੋ ਜਾਓ, ਸਾਈਡ ਦੇ ਲਿਓ।
ਪੂਰਾ ਬੱਲਾ ਇਕੱਠਾ ਹੋਇਆ ਦੇਖੋ, ਸਿੱਧੀਆਂ ਲਾਏ ਸਿਰਾ ਦੇ ਤੇ ਮੁੱਕੇ ਦੇਖੋ। ਠੇਕਾ ਪੱਕਾ ਬੰਦ ਕਰਾਤਾ ਇਹਨਾਂ ਨੇ, ਬੱਲੇ ਆਣਾ ਨੇ। ਦੇਖੋ ਸਿੱਧੀਆਂ ਲਾਈ ਸੀਰਾ ਵਿੱਚ ਹੀ ਰੱਖ ਦਿੱਤੀ ਪੂਰੀ। ਦੇਖੋ ਸ਼ਰਾਬ ਦੀਆਂ ਪੇਟੀਆਂ ਹੀ ਰੱਖਤੀਆਂ।